Sarbjit sangrurvi ਦੀ ਕਵਿਤਾ। ਚਾਹੁੰਦਾ ਸੀ ਲਿਖਣਾ ਕੁਝ ਲਫ਼ਜ਼ ਸੋਚ ਵਿਚਾਰ ਕੇ, ਕੁਝ ਲਫ਼ਜ਼ ਸੋਚ ਵਿਚਾਰ ਕੇ। ਲਿਖਦਾ ਲਿਖਦਾ ਲਿਖ ਅਲਫਾਜ਼ ਗਿਆ, ਲਿਖਦਾ ਲਿਖਦਾ ਲਿਖ ਅਲਫਾਜ਼ ਗਿਆ। ਚਾਹੁੰਦਾ ਸੀ ਛੁਪਾਉਣੇ ਕੁਝ ਰਾਜ਼ ਆਪਣੇ, ਚਾਹੁੰਦਾ ਸੀ ਛੁਪਾਉਣੇ ਕੁਝ ਰਾਜ਼ ਆਪਣੇ, ਬਹਿ ਜਜ਼ਬਾਤਾਂ 'ਚ ਖੋਲ੍ਹਦਾ ਖੁਦ ਹੀ ਰਾਜ਼ ਗਿਆ, ਬਹਿ ਜਜ਼ਬਾਤਾਂ 'ਚ ਖੋਲ੍ਹਦਾ ਖੁਦ ਹੀ ਰਾਜ਼ ਗਿਆ। ਹਿੰਮਤ ਹਾਰ ਕਦੇ ਮੰਨੀ ਕਿਸਮਤ ਪਿੰਜਰੇ ਨੂੰ, ਹਿੰਮਤ ਹਾਰ ਕਦੇ ਮੰਨੀ ਕਿਸਮਤ ਪਿੰਜਰੇ ਨੂੰ, ਕਦੇ ਤੋੜ ਪਿੰਜਰਾ ਉੱਡਦਾ ਵਾਂਗ ਬਾਜ਼ ਗਿਆ, ਉੱਡਦਾ ਵਾਂਗ ਬਾਜ਼ ਗਿਆ।